ਉਹ ਲਓ ਜੀ, ਬਾਘੇ ਪੁਰਾਣੇ ਲੱਗਾ ਤਿੰਨ ਦਿਨ ਦਾ ਸੂਟਾਂ ਦਾ ਬਹੁਤ ਵੱਡਾ ਮੇਲਾ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਪੱਚੀ ਮਈ ਤੱਕ ਬਹੁਤ ਵੱਡੇ ਫਾਇਦੇ ਹੋ ਰਹੇ ਆ। ਉਹ ਲੋਕ ਦੂਰੋਂ ਦੂਰੋਂ ਆ ਰਹੇ ਆ। ਜਿੱਥੇ ਮਿਲ ਰਿਹਾ ਪੰਜ ਸੌ ਵਾਲਾ ਸੂਟ ਸਿਰਫ ਇੱਕ ਸੌ ਰੁਪਏ 'ਚ, ਜਿੱਥੋਂ ਮਿਲ ਰਿਹਾ ਅੱਠ ਸੌ ਵਾਲਾ ਨਾਇਰਾ ਕੱਟ ਸੂਟ ਦੋ ਸੌ ਰੁਪਏ 'ਚ, ਜਿੱਥੇ ਅੱਠ ਸੌ ਵਾਲੀ ਬੈੱਡ ਸ਼ੀਟ ਮਿਲ ਰਹੀ ਆ ਦੋ ਸੌ ਰੁਪਏ 'ਚ, ਦੋ ਢਾਈ ਸੌ ਵਾਲਾ ਦੁਪੱਟਾ ਮਿਲ ਰਿਹਾ ਪੰਜਾਹ ਰੁਪਏ 'ਚ। ਹੋਰ ਵੀ ਬਹੁਤ ਸਾਰੀਆਂ ਆਫਰਾਂ। ਤੁਸੀਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਪੰਜਾਹ ਹਜ਼ਾਰ ਵਾਲਾ ਕੱਪੜਾ ਸਿਰਫ ਪੰਦਰਾਂ ਹਜ਼ਾਰ 'ਚ ਮਿਲ ਰਿਹਾ। ਉਹ ਲੋਕ ਭੱਜੇ ਭੱਜੇ ਆ ਰਹੇ ਆ, ਤੁਸੀਂ ਵੀ ਆ ਜਾਓ, ਛੇਤੀ ਪਹੁੰਚੋ ਬਾਘਾ ਪੁਰਾਣਾ। ਵੀਡੀਓ ਐਂਡ ਤੱਕ ਦੇਖੋ, ਦੇਖੋ ਕਿੱਡੀਆਂ ਵੱਡੀਆਂ ਆਫਰਾਂ ਲੱਗੀਆਂ, ਦੇਖੋ ਬਹੁਤ ਵੱਡੀਆਂ ਆਫਰਾਂ ਲੱਗੀਆਂ। ਆ ਜਾਓ, ਆ ਜਾਓ, ਛੇਤੀ ਆ ਜਾਓ ਬਾਘਾ ਪੁਰਾਣਾ। ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਉਹ ਸੌ ਰੁਪਏ ਦੇ ਵਿੱਚ, ਸੌ ਰੁਪਏ ਚ ਲੈ ਜਾਓ readymade palazzo suit, readymade palazzo suit ਬਾਜ਼ਾਰ ਦੇ ਵਿੱਚ ਛੇ ਛੇ ਸੌ ਰੁਪਈਆ। ਮਾਤੂ ਸ਼੍ਰੀ ਦਸਤਾਰ ਬਾਘੇ ਪੁਰਾਣੇ ਲੈ ਜਾਓ ਸੌ ਰੁਪਏ ਦੇ ਵਿੱਚ ਰੈਡੀਮੇਡ ਪਲਾਜੋ ਸੂਟ। ਤਿੰਨ ਦਿਨ, ਤਿੰਨ ਦਿਨ ਤੁਹਾਡੇ ਹੋਣੇ ਆ ਬਹੁਤ ਵੱਡੇ ਫਾਇਦੇ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਪੱਚੀ ਮਈ ਤੱਕ ਲੱਗ ਗਈ ਬਹੁਤ ਵੱਡੀ ਸੇਲ। ਸੌ ਰੁਪਏ, ਸੌ ਰੁਪਏ, ਸੌ ਰੁਪਏ ਦੇ ਵਿੱਚ ਲੈ ਜਾਓ ਰੈਡੀਮੇਡ ਪਲਾਜੋ ਸੂਟ। ਆਹ ਦੇਖੋ ਜੀ, ਇੱਕ ਹੋਰ ਪਟਾਕਾ ਪਾਤਾ, ਸੌ ਰੁਪਏ ਦੇ ਵਿੱਚ ਸੂਟ ਦੁਪੱਟਾ ਨਾਲ ਦੇ ਰਹੇ ਆ, ਦੁਪੱਟੇ ਨਾਲ ਸੌ ਰੁਪਏ ਦਾ ਸੂਟ ਲੈ ਜਾਓ। ਸੌ ਸੌ ਰੁਪਏ ਦੇ ਵਿੱਚ ਸੂਟ ਵੀ ਲੈ ਜਾਓ, ਸੌ ਰੁਪਏ ਦੇ ਵਿੱਚ ਸੂਟ ਲੈ ਜਾਓ। ਇੱਕ ਹੋਰ ਪਟਾਕਾ ਬਾਜ਼ਾਰ 'ਚ ਅੱਠ ਸੌ, ਨੌ ਸੌ, ਸੱਤ ਸੌ, ਲੈ ਜਾਓ ਦੋ ਸੌ ਰੁਪਏ ਦਾ। ਦੋ ਸੌ ਰੁਪਏ ਦੇ ਵਿੱਚ ਰੈਡੀਮੇਡ ਨਾਇਰਾ ਕੱਟ ਸੂਟ ਲੈ ਜਾਓ, ਰੰਗ ਸਾਰੇ ਮਿਲ ਜਾਣੇ ਆ, ਸਾਈਜ਼ ਸਾਰੇ ਮਿਲ ਜਾਣੇ ਆ। ਉਹ ਲਓ ਜੀ, ਇੱਕ ਹੋਰ ਪਟਾਕਾ ਪਾਤਾ, ਬਾਜ਼ਾਰ ਦੇ ਵਿੱਚ ਡੇਢ ਡੇਢ ਸੌ ਰੁਪਏ ਦਾ ਦੁਪੱਟਾ ਮਾਤੂ ਸ਼੍ਰੀ ਦਸਤਾਰ ਨੇ ਕਰਤਾ ਪੰਜਾਹ ਰੁਪਏ ਦੇ ਵਿੱਚ। ਉਹ ਲੈ ਜਾਓ ਪੰਜਾਹ ਰੁਪਏ 'ਚ ਦੁਪੱਟਾ। ਬਾਜ਼ਾਰ 'ਚ ਅੱਠ ਸੌ ਰੁਪਏ ਦੀ ਬੈੱਡ ਸ਼ੀਟ, ਸੱਤ ਸੌ ਰੁਪਏ ਦੀ ਬੈੱਡ ਸ਼ੀਟ ਲੈ ਜਾਓ ਦੋ ਸੌ ਰੁਪਏ 'ਚ। ਦੋ ਸੌ ਰੁਪਏ ਦੇ ਵਿੱਚ ਬੈੱਡ ਸ਼ੀਟ ਲੈ ਜਾਓ ਸਰਾਣੇ ਕਵਰ ਨਾਲ। ਕੈਮਰਾ ਘੁਮਾ ਦਿਓ, ਚਾਰੇ ਹੀ ਪਾਸੇ ਕੈਮਰਾ ਘੁਮਾ ਦਿਓ, ਦੇਖੋ ਠਾਠਾ ਮਾਰਦਾ ਇਕੱਠ। ਉਹ ਲੋਕ ਦੂਰੋਂ ਦੂਰੋਂ ਆ ਚੁੱਕੇ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਆ ਖੱਬੇ ਹੱਥ ਕੈਮਰਾ ਮਾਰ ਦਿਓ, ਉਹ ਸੱਜੇ ਹੱਥ ਵੀ ਮਾਰ ਦਿਓ, ਪਿੱਛੇ ਮਾਰੋ, ਅੱਗੇ ਮਾਰੋ, ਚਾਰੇ ਹੀ ਪਾਸੇ ਠਾਠਾ ਮਾਰਦਾ ਇਕੱਠ, ਬਹੁਤ ਵੱਡਾ ਇਕੱਠ ਬਾਘੇ ਪੁਰਾਣੇ ਲੱਗ ਚੁੱਕਾ ਆ। ਇੱਕ ਹੋਰ ਸਾਡੇ ਕੋਲ ਆਫਰ ਬਹੁਤ ਵਧੀਆ ਚੱਲ ਰਹੀ ਆ। ਤੁਸੀਂ ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਬਾਘਾ ਪੁਰਾਣਾ ਦੇ ਬੱਸ ਅੱਡੇ ਤੇ ਆ ਜਾਓ, ਉੱਥੇ ਮਾਤੂ ਸ਼੍ਰੀ ਦਸਤਾਰ ਵੱਲੋਂ ਰਿਕਸ਼ੇ ਦੀ ਸਰਵਿਸ, ਮਤਲਬ ਫ੍ਰੀ ਦੇ ਵਿੱਚ ਰਿਕਸ਼ਾ, ਤੁਸੀਂ ਇੱਕ ਰੁਪਈਆ ਨਹੀਂ ਦੇਣਾ।
ਬਾਜ਼ਾਰ ਵਾਲਾ ਰੇਟ ਨਹੀਂ ਆਪਾਂ ਲਾਣਾ ਜੀ, ਆਪਾਂ ਕਰਨੇ ਗਾਹਕ ਦੇ ਵੱਡੇ ਵੱਡੇ ਫਾਇਦੇ ਜੀ। ਦੋ ਸੌ ਰੁਪਏ ਦਾ ਸੂਟ ਦੇਣਾ ਜੀ ਵਿਦ ਦੁਪੱਟਾ ਨਾਲ ਜੀ। ਕਢਾਈ ਵਾਲੇ ਸੂਟ ਦੇਖੋ ਜੀ ਨਾਲ, ਲਓ ਜੀ ਡਿਜ਼ਾਈਨ ਦੇਖੋ ਜੀ, ਕਲਰ ਦੇਖੋ ਜੀ। ਇਹ ਵੀ ਦੋ ਦੋ ਸੌ ਰੁਪਏ ਦੇ ਸੇਲ ਲਾਤੀ ਜੀ ਮਾਤੂ ਸ਼੍ਰੀ ਨੇ ਜੀ।
ਸੋ ਆਹ ਦੇਖੋ ਜੀ, ਅੱਠ ਅੱਠ ਸੌ, ਹਜ਼ਾਰ ਹਜ਼ਾਰ ਵਾਲੇ ਵੀ ਕਰਤੇ ਸਾਢੇ ਤਿੰਨ ਸੌ ਚ, ਕਢਾਈਆਂ ਕੱਢੇ ਸੂਟ ਸਾਢੇ ਤਿੰਨ ਸੌ ਚ। ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਤੁਸੀਂ ਦਾਜ ਵੀਰ ਦਾ ਲੈਣਾ, ਤੁਸੀਂ ਆਪਣੇ ਲਈ ਲੈਣਾ, ਦੇਣ ਲੈਣ ਲਈ ਆ ਜਾਓ। ਪੰਜਾਹ ਹਜ਼ਾਰ ਵਾਲਾ ਕੱਪੜਾ ਸਿਰਫ ਪੰਦਰਾਂ ਹਜ਼ਾਰ ਚ। ਆ ਜਾਓ ਛੇਤੀ, ਤਿੰਨ ਦਿਨ ਵੱਡੇ ਫਾਇਦੇ। ਆਉਣਾ ਮਾਤੂ ਸ਼੍ਰੀ ਦਸਤਾਰ ਬਾਘੇ ਪੁਰਾਣੇ ਆ, ਮੋਗਾ ਰੋਡ ਤੇ ਆਉਣਾ ਆ। ਸਕੀਮ ਚੱਲ ਰਹੀ ਆ, ਐਤਵਾਰ ਨੂੰ ਦੁਕਾਨ ਬੰਦ ਆ। ਜੇ ਇਦਾਂ ਹੀ ਤੁਸੀਂ ਮਾਡਰਨ ਵਾਲੇ ਬੁਟੀਕਾਂ ਵਾਲੇ ਪੀਸ ਲੈਣੇ ਆ, ਤਿੰਨ ਤਿੰਨ ਗੁਣਾ, ਚਾਰ ਚਾਰ ਗੁਣਾ ਸਸਤੇ, ਆ ਜਾਓ, ਵੱਡੇ ਫਾਇਦੇ।
ਨੰਬਰ ਸਕਰੀਨ ਤੇ ਆ, ਕੋਈ ਜਾਣਕਾਰੀ ਲੈਣੀ ਤੁਸੀਂ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਘਾ ਪੁਰਾਣਾ।